ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਤੁਹਾਡੇ ਸਾਹਮਣੇ। ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ? ਮਿਤੀ 6 ਸਤੰਬਰ 2025, ਰਾਤ ਲਗਭਗ 7:30 ਵਜੇ ਤੋਂ ਇਹ ਵੀਡੀਓ ਰਿਕਾਰਡ ਹੋ ਰਹੀ ਹੈ ਜੀ। ਗੱਲ ਕੀਤੀ ਜਾਵੇ ਤਾਂ ਬੱਦਲਵਾਈ ਦਾ ਕਾਫੀ ਜ਼ਿਆਦਾ ਅਸਰ ਘਟਿਆ ਹੈ। ਬੇਸ਼ੱਕ ਬੱਦਲਵਾਈ ਹਲੇ ਵੀ ਬਣੀ ਹੋਈ ਹੈ, ਪਰ ਉਨੀ ਜ਼ਿਆਦਾ ਡੈਂਸਿਟੀ ਨਾਲ ਨਹੀਂ ਹੈ, ਉਨੀ ਜ਼ਿਆਦਾ ਸੰਘਣੀ ਬੱਦਲਵਾਈ ਨਹੀਂ ਹੈ ਜਿੰਨੀ ਪਹਿਲਾਂ ਸੀ। ਤੇ ਹੁਣ ਅਗਰ ਗੱਲ ਕੀਤੀ ਜਾਵੇ ਤਾਂ ਇਸ ਬੱਦਲਵਾਈ ਦੇ ਵਿੱਚ ਸਾਨੂੰ ਦੇਖਣ ਨੂੰ ਮਿਲ ਰਿਹਾ ਕਿ ਉੱਤਰੀ ਪੰਜਾਬ ਦੇ ਵਿੱਚ ਥੋੜ੍ਹਾ ਜਿਹਾ ਇਸ ਦਾ ਅਸਰ ਘੱਟ ਹੈ। ਇਲਾਕੇ ਦੇ ਵਿੱਚ ਥੱਲੇ ਵਾਲੇ ਪਾਸੇ, ਯਾਨੀ ਕਿ ਮਾਲਵੇ ਤੋਂ ਦੁਆਬੇ ਦੇ ਵਿੱਚ ਥੋੜ੍ਹਾ ਬਹੁਤਾ ਅਸਰ ਇਹਦਾ ਹਾਲੇ ਵੀ ਬਣਿਆ ਹੋਇਆ, ਜਿਹਦੇ ਵਿੱਚ ਦੇਖਣ ਨੂੰ ਇਹ ਮਿਲ ਰਿਹਾ ਕਿ ਕਿਤੇ ਨਾ ਕਿਤੇ ਹਾਲੇ ਵੀ ਪੰਜਾਬ ਦੇ ਹੇਠਲੇ ਪਾਸੇ ਜਿਹੜੀ ਬੱਦਲਵਾਈ ਹੈ ਉਹ ਇਸੇ ਤਰੀਕੇ ਨਾਲ ਬਰਕਰਾਰ ਰਹਿਣ ਦੀ ਉਮੀਦ ਹੈ, ਜਿਸ ਦੇ ਨਾਲ ਜਿਹੜੇ ਹਾਲਾਤ ਨੇ ਉਹ ਰਾਤ ਦੇ ਸਮੇਂ ਬੱਦਲਵਾਈ ਦੇ ਜਾਂ ਹਲਕੇ ਦਰਮਿਆਨੇ ਵਰਖਾ ਦੇ ਹੁੰਦੇ ਦਿਖਾਈ ਦੇ ਸਕਦੇ ਨੇ। ਅਗਰ ਮੈਂ ਗੱਲ ਕਰਾਂ ਤਾਂ ਇੱਕ ਚੱਕਰਵਾਤੀ ਤੂਫਾਨ ਵੀ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਸੰਘਣਾ ਹੁੰਦਾ ਦਿਖਾਈ ਦੇ ਰਿਹਾ ਜੀ। ਫਿਲਹਾਲ ਇਹ ਗੁਜਰਾਤ ਦੇ ਤੱਟ ਦੇ ਉੱਪਰ ਬਣਿਆ ਹੋਇਆ ਤੇ ਅਰਬ ਸਾਗਰ ਤੋਂ ਲਗਾਤਾਰ ਇਸ ਦੀ ਜਿਹੜੀ ਚੱਕਰਵਾਤੀ ਐਂਟੀ ਕਲੌਕਵਾਈਜ਼ ਹਾਲਾਤ ਬਣੇ ਹੋਏ ਨੇ, ਜਿਸ ਦਾ ਪੰਜਾਬ ਦੇ ਵਿੱਚ ਜੋ ਵਰਖਾ ਹੋਈ ਹੈ ਉਹਦੇ ਵਿੱਚ ਇਸ ਦਾ ਬਹੁਤ ਵੱਡਾ ਰੋਲ ਸੀ ਤੇ ਹੁਣ ਵਰਖਾ ਨੂੰ ਦੂਰ ਕਰਨ ਦੇ ਪਿੱਛੇ ਵੀ ਇਹਦਾ ਹੀ ਰੋਲ ਹੈ, ਕਿਉਂਕਿ ਹਵਾ ਜਿਹੜੀ ਇਸ ਤਰੀਕੇ ਨਾਲ ਚੱਲ ਰਹੀ ਹੈ ਇਸ ਘੇਰੇ ਦੇ ਵਿੱਚ, ਅਗਰ ਤੁਹਾਨੂੰ ਮੈਂ ਦਿਖਾ ਸਕਾਂ ਤਾਂ ਇਸ ਘੇਰੇ ਦੇ ਵਿੱਚ ਹਵਾ ਚੱਲ ਰਹੀ ਹੈ ਫਿਲਹਾਲ ਤੇ ਲਗਾਤਾਰ ਜਿਹੜਾ ਮੀਂਹ ਹੈ ਉਹ ਪੰਜਾਬ ਤੋਂ ਦੂਰ ਹੋ ਰਿਹਾ। ਫਿਲਹਾਲ ਇਹ ਸਾਡੇ ਵਾਸਤੇ ਚੰਗੀ ਗੱਲ ਹੈ, ਕਿਉਂਕਿ ਲਗਾਤਾਰ ਅੱਜ ਸਵੇਰ ਤੋਂ ਲੈ ਕੇ ਸ਼ਾਮ ਤੱਕ ਵਰਖਾ ਦੇਖਣ ਨੂੰ ਮਿਲੀ, ਜਿਸ ਦੇ ਸਿੱਟੇ ਵਜੋਂ ਪੰਜਾਬ ਅਤੇ ਹਿਮਾਚਲ ਦੇ ਵਿੱਚ ਹਲਕੀ ਦਰਮਿਆਨੀ ਵਰਖਾ ਹੋਣ ਦੇ ਕਾਰਨ ਡੈਮਾਂ ਦੇ ਵਿੱਚ ਮੇਨ ਤੌਰ ਤੇ ਭਾਖੜੇ ਦੀ ਗੱਲ ਕਰੀਏ ਤਾਂ ਪਾਣੀ ਦਾ ਲੈਵਲ ਫੇਰ ਤੋਂ ਵਧਿਆ ਸੀ। ਖਤਰਾ ਥੋੜ੍ਹਾ ਜਿਹਾ ਵਧਣ ਕਰਕੇ ਪਾਣੀ ਜਿਹੜਾ ਉਹ ਜ਼ਿਆਦਾ ਛੱਡਿਆ ਗਿਆ। 70-75 ਹਜ਼ਾਰ ਕਿਊਸਿਕ ਦੀ ਜਗ੍ਹਾ ਹੁਣ 80-90 ਹਜ਼ਾਰ ਕਿਊਸਿਕ ਛੱਡਣ ਦੀ ਉਮੀਦ ਦੇਖਣ ਨੂੰ ਮਿਲ ਰਹੀ ਹੈ। ਸਤਲੁਜ ਦਾ ਲੈਵਲ ਲਗਾਤਾਰ ਉਸੇ ਤਰੀਕੇ ਨਾਲ ਪਿਛਲੇ 4-5 ਦਿਨ ਤੋਂ ਮੇਨਟੇਨ ਹੈ, ਜਿਸ ਦੇ ਕਾਰਨ ਅੱਜ ਰਾਤ ਆਪਾਂ ਕਹਿ ਸਕਦੇ ਹਾਂ ਕਿ ਥੋੜ੍ਹਾ ਬਹੁਤਾ ਖਤਰਾ ਫਿਲਹਾਲ ਪੰਜਾਬ ਦੇ ਉੱਪਰ ਬਣਿਆ ਹੋਇਆ। ਉਹਦੇ 12 ਘੰਟੇ ਪੰਜਾਬ ਦੇ ਉੱਪਰ ਥੋੜ੍ਹੇ ਜਿਹੇ ਕਰੂਸ਼ਲ ਹੋ ਸਕਦੇ ਨੇ, ਜਿਹਨੂੰ ਆਪਾਂ ਕਹਿ ਦਈਏ ਕਿ ਥੋੜ੍ਹੇ ਜਿਹੇ ਦੇਖਣ ਵਾਲੇ ਹੋਣਗੇ ਕਿ ਕੀ ਹਾਲਾਤ ਬਣਦੇ ਨੇ। ਅੱਜ ਰਾਤ ਅਗਰ ਮੀਂਹ ਦੀ ਗੱਲ ਕਰੀ ਜਾਵੇ ਤਾਂ ਹਾਲਾਤ ਫਿਲਹਾਲ ਕੋਈ ਵੱਡੇ ਦਿਖਾਈ ਨਹੀਂ ਦੇ ਰਹੇ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ? ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਕਮੈਂਟ ਕਰਕੇ ਦੱਸ ਸਕਦੇ ਹੋ ਜੀ। ਅਗਰ ਸਾਨੂੰ ਤੁਸੀਂ ਫੇਸਬੁੱਕ ਤੇ ਦੇਖ ਰਹੇ ਹੋ, ਸਾਡੇ ਪੇਜ ਨੂੰ ਫੋਲੋ ਕਰੋ। YouTube ਤੇ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਅੱਜ ਰਾਤ ਪੰਜਾਬ ਦੇ ਬਹੁਤ ਸਾਰੇ ਇਲਾਕੇ ਵਿੱਚ ਬੱਦਲਵਾਈ ਬਣੇ ਰਹਿਣ ਦੇ ਕਾਰਨ ਅਤੇ ਦਿਨ ਦੇ ਵਿੱਚ ਹਲਕੀ ਦਰਮਿਆਨੀ ਵਰਖਾ ਹੋਣ ਦੇ ਕਾਰਨ ਤਾਪਮਾਨ ਦੇ ਵਿੱਚ ਭਾਰੀ ਗਿਰਾਵਟ ਆਵੇਗੀ। ਅੱਜ ਰਾਤ ਐਵਰੇਜ ਤਾਪਮਾਨ ਹੈ ਜਿਹੜਾ ਪੰਜਾਬ ਦਾ, ਉਹ 25 ਡਿਗਰੀ ਜਾਂ 25 ਡਿਗਰੀ ਤੋਂ ਥੱਲੇ ਰਹਿਣ ਦੀ ਉਮੀਦ ਹੈ। ਠੰਡ ਦਾ ਮਾਹੌਲ ਸਾਨੂੰ ਅੱਜ ਰਾਤ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗਾ। ਮੀਂਹ ਦੀ ਅਗਰ ਗੱਲ ਕੀਤੀ ਜਾਵੇ ਤਾਂ ਸਵੇਰ ਦੇ ਸਮੇਂ ਸਾਨੂੰ ਇੱਕ ਦੋ ਕੁ ਜਿਹੜੇ ਸਿਸਟਮ ਬਣ ਰਹੇ ਨੇ ਯੂਪੀ ਦੇ ਵੱਲ, ਤੇ ਇਹ ਸਿਸਟਮ ਜਿਹੜੇ ਬਣੇ ਨੇ, ਇਹਨਾਂ ਕਾਰਨ ਇਹਨਾਂ ਇਲਾਕਿਆਂ ਦੇ ਵਿੱਚ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਪਟਿਆਲਾ, ਫਤਿਹਗੜ੍ਹ ਸਾਹਿਬ, ਰੂਪਨਗਰ, ਮਲੇਰਕੋਟਲਾ, ਇਹ ਕੁਛ ਕੁ ਜ਼ਿਲ੍ਹੇ ਹੋਣਗੇ ਜਿਨ੍ਹਾਂ ਵਿੱਚ ਅਸਰ ਸਾਨੂੰ ਥੋੜ੍ਹਾ ਜਿਹਾ ਜ਼ਿਆਦਾ ਦੇਖਣ ਨੂੰ ਮਿਲ ਸਕਦਾ ਹੈ। ਤੇ ਨਾਲ ਦੀ ਨਾਲ ਅਗਰ ਗੱਲ ਕੀਤੀ ਜਾਵੇ ਬਾਕੀ ਇਲਾਕੇ ਦੇ ਵਿੱਚ ਸੰਗਰੂਰ ਤੋਂ ਲੈ ਕੇ ਮਾਨਸਾ, ਬਠਿੰਡਾ, ਫਾਜ਼ਿਲਕਾ ਅਤੇ ਮੁਕਤਸਰ ਸਾਹਿਬ ਦੇ ਵਿੱਚ ਵੀ ਥੋੜ੍ਹਾ ਬਹੁਤਾ ਅਸਰ ਸਾਨੂੰ ਬਾਕੀ ਪੰਜਾਬ ਦੇ ਨਾਲੋਂ ਬੱਦਲਵਾਈ ਦਾ ਦੇਖਣ ਨੂੰ ਮਿਲੇਗਾ। ਤੇ ਬੱਦਲਵਾਈ ਜਿਹੜੀ ਕੱਲ੍ਹ ਦੁਪਹਿਰ ਨੂੰ ਜਾਂ ਕੱਲ੍ਹ ਸਵੇਰ ਦੀ ਗੱਲ ਕਰੀਏ, ਥੋੜ੍ਹੀ ਜਿਹੀ ਸਾਫ਼ ਹੁੰਦੀ ਦਿਖਾਈ ਦੇ ਰਹੀ ਹੈ। ਬਾਕੀ ਪੰਜਾਬ ਦੇ ਉੱਪਰ ਜੋ ਲਗਾਤਾਰ ਹੜ੍ਹ ਦੀ ਮਾਰ ਪੈ ਰਹੀ ਹੈ, ਜੋ ਹਾਲਾਤ ਬਣੇ ਹੋਏ ਨੇ ਪੰਜਾਬ ਦੇ, ਉਹ ਬਹੁਤ ਚਿੰਤਾਜਨਕ ਨੇ। ਤਾਂ ਹੀ ਤੁਹਾਨੂੰ ਵਾਰ-ਵਾਰ ਰਿਕੁਐਸਟ ਕਰਦੇ ਹਾਂ ਕਿ ਤੁਸੀਂ ਪੰਜਾਬ ਦੇ ਕਿਸੇ ਵੀ ਇਲਾਕੇ ਤੋਂ ਬਿਲੋਂਗ ਕਰਦੇ ਹੋ ਜੀ, ਤਾਂ ਆਪਣੇ ਕਿਸੇ ਵੀ ਰੱਬ ਨੂੰ ਤੁਸੀਂ ਮੰਨਦੇ ਹੋ, ਉਹਨਾਂ ਨੂੰ ਯਾਦ ਕਰਕੇ ਵਾਹਿਗੁਰੂ ਜਾਂ ਕੋਈ ਵੀ ਅਰਦਾਸ ਜ਼ਰੂਰ ਕਰੋ, ਤਾਂ ਕਿ ਪੰਜਾਬ ਦੇ ਜੋ ਹਾਲਾਤ ਬਣੇ ਹੋਏ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਠੱਲ ਪੈ ਸਕੇ ਅਤੇ ਕਿਤੇ ਨਾ ਕਿਤੇ ਜੋ ਮੋੜਾ ਏ ਪੰਜਾਬ ਦਾ, ਉਹ ਦੁਬਾਰਾ ਤੋਂ ਹੱਸਦਾ ਵਸਦਾ ਪੰਜਾਬ ਸਾਨੂੰ ਦੇਖਣ ਨੂੰ ਮਿਲ ਸਕੇ। ਤੇ ਕਮੈਂਟ ਬਾਕਸ ਵਿੱਚ ਹੋ ਸਕੇ ਤਾਂ ਵਾਹਿਗੁਰੂ ਜਾਂ ਕਿਸੇ ਵੀ ਤੁਸੀਂ ਭਗਵਾਨ ਨੂੰ ਮੰਨਦੇ ਹੋ, ਉਹਨਾਂ ਦਾ ਨਾਮ ਲੈ ਕੇ ਕਮੈਂਟ ਜ਼ਰੂਰ ਕਰੋ। ਤੇ ਬਾਕੀ ਅਗਲੀ ਜਾਣਕਾਰੀ ਲੈ ਕੇ ਜਲਦ ਮਿਲਦੇ ਹਾਂ, ਬਣੇ ਰਹੋ ਚੈਨਲ ਦੇ ਉੱਪਰ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।